ਸੱਤਾ ਧਿਰ ਦੀ ਸਰਪ੍ਰਸਤੀ ਹੇਠ ਸਰਕਾਰੀ ਆਈਟੀਆਈ ਤੇ ਦੁਬਾਰਾ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼। ਛੁੱਟੀ ਵਾਲੇ ਦਿਨ ਇੱਟਾਂ ਸੁੱਟ ਕੇ ਕਬਜ਼ਾ ਕਰਨ ਦੀ ਨਾਕਾਮ ਕੋਸ਼ਿਸ਼। ਸੱਤਾ ਵਿੱਚ ਆਮ ਆਦਮੀ ਪਾਰਟੀ ਦੇ ਆਗੂਆਂ ਦੀ ਸ਼ਹਿ ਤੇ ਸਥਾਨਕ ਸਰਕਾਰੀ ਆਈਟੀਆਈ ਦੀ ਜਗ੍ਹਾ ਤੇ ਇੱਕ ਵਾਰ ਫਿਰ ਦੁਬਾਰਾ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਰਕਾਰੀ ਆਈਟੀਆਈ ਦੇ ਪ੍ਰਿੰਸੀਪਲ ਵੱਲੋਂ ਜ਼ਿਲ੍ਹੇ ਦੀ ਡਿਪਟੀ ਕਮਿਸ਼ਨਰ ਨੂੰ ਇੱਕ ਲਿਖਤੀ ਦਰਖਾਸਤ ਦੇ ਦਿੱਤੀ ਗਈ ਹੈ, ਪਰੰਤੂ ਸ਼ਾਇਦ ਅਜੇ ਤੱਕ ਕੋਈ ਕਾਰਵਾਈ ਨਾ ਕਰਨ ਦਾ ਹੀ ਸਿੱਟਾ ਹੈ ਕਿ ਕਬਜ਼ਾ ਕਰਨ ਵਾਲੇ ਵਿਅਕਤੀਆਂ ਵੱਲੋਂ ਅੱਜ ਸਰਕਾਰੀ ਆਈਟੀਆਈ ਦੇ ਸਾਹਮਣੇ ਇੱਟਾਂ ਸੁੱਟ ਕੇ ਕਬਜ਼ਾ ਕਰਨ ਦਾ ਇਸ਼ਾਰਾ ਕਰ ਦਿੱਤਾ ਹੈ। ਅੱਜ ਛੁੱਟੀ ਵਾਲੇ ਦਿਨ ਛੁੱਟੀ ਦਾ ਨਜਾਇਜ਼ ਫਾਇਦਾ ਉਠਾਉਣ ਦੀ ਨੀਅਤ ਨਾਲ ਕਬਜ਼ਾ ਧਾਰਕਾਂ ਵੱਲੋਂ ਸਰਕਾਰੀ ਆਈਟੀਆਈ ਸਾਹਮਣੇ ਇੱਟਾਂ ਲਿਆ ਕੇ ਕਬਜ਼ਾ ਕਰਨ ਦੀ ਨਾਕਾਮ ਕੋਸ਼ਿਸ਼ ਕੀਤੀ ਗਈ, ਪਰੰਤੂ ਜਿਵੇਂ ਹੀ ਸਰਕਾਰੀ ਆਈਟੀਆਈ ਦੇ ਇੰਸਟ੍ਰਕਟਰਾਂ, ਆਲ ਇੰਡੀਆ ਸਟੂਡੈਂਟਸ ਫੈਡਰੇਸ਼ਨ ਅਤੇ ਸਰਬ ਭਾਰਤ ਨੌਜਵਾਨ ਸਭਾ ਦੇ ਕਾਰਕੁਨਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਤੁਰੰਤ ਉੱਥੇ ਪਹੁੰਚ ਕੇ ਸਰਕਾਰੀ ਆਈਟੀਆਈ ਦੇ ਇੰਸਟ੍ਰਕਟਰਾਂ ਨਾਲ ਮਿਲ ਕੇ ਲਿਖਤੀ ਤੌਰ ਤੇ ਇੱਕ ਦਰਖਾਸਤ ਸਥਾਨਕ ਥਾਣਾ ਸਿਟੀ ਨੂੰ ਵੀ ਦਿੱਤੀ ਹੈ। ਇਸ ਸੰਬੰਧੀ ਸਰਕਾਰੀ ਆਈਟੀਆਈ ਫਾਜ਼ਿਲਕਾ ਦੇ ਪ੍ਰਿੰਸੀਪਲ ਅੰਗਰੇਜ਼ ਸਿੰਘ ਨੇ ਪੁਸ਼ਟੀ ਕਰਦਿਆਂ ਦੱਸਿਆ ਕਿ ਬੀਤੇ ਸਾਲ ਵੀ ਇਸੇ ਦਸੰਬਰ ਮਹੀਨੇ ਸਰਕਾਰੀ ਆਈਟੀਆਈ ਫਾਜ਼ਿਲਕਾ ਤੇ ਨਜਾਇਜ਼ ਤੌਰ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਜਿਸ ਖਿਲਾਫ ਉਹਨਾਂ ਵੱਲੋਂ ਲਿਖਤੀ ਦਰਖਾਸਤਾਂ ਦਿੱਤੀਆਂ ਸਨ। ਹੁਣ ਵੀ ਸੰਸਥਾ ਵੱਲੋਂ ਜ਼ਿਲ੍ਹੇ ਦੀ ਡਿਪਟੀ ਕਮਿਸ਼ਨਰ ਅਤੇ ਥਾਣਾ ਸਿਟੀ ਫਾਜ਼ਿਲਕਾ ਨੂੰ ਅੱਜ ਇਸ ਸੰਬੰਧੀ ਲਿਖਤੀ ਦਰਖਾਸਤ ਦਿੱਤੀ ਗਈ ਹੈ।
ਮੇਰਾ ਨਾਮ ਸ਼ਬੇਗ ਸਿੰਘ, ਸਰਬ ਭਾਰਤ ਨੌਜਵਾਨ ਸਭਾ ਜ਼ਿਲ੍ਹਾ ਸਕੱਤਰ। ਅੱਜ ਜੋ ਆਈਟੀਆਈ ਤੇ ਕਬਜ਼ਾ ਕਰਨ ਵਾਸਤੇ ਆਮ ਆਦਮੀ ਪਾਰਟੀ ਦੇ ਕੁਝ ਕਰਿੰਦਿਆਂ ਵੱਲੋਂ ਇਹ ਹਰਕਤ ਕੀਤੀ ਜਾ ਰਹੀ ਹੈ, ਅਸੀਂ ਉਹਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ ਔਰ ਮੰਗ ਕਰਦੇ ਹਾਂ ਕਿ ਜਿਹੜਾ ਇਹ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਸਾਡੇ ਆਈਟੀਆਈ ਤੇ, ਇਹ ਤੁਰੰਤ ਜਿਹੜੀਆਂ ਇੱਟਾਂ ਨੇ ਇਹਨਾਂ ਨੂੰ ਹਟਾਇਆ ਜਾਵੇ। ਜੇਕਰ ਨਹੀਂ ਹਟਾਈਆਂ ਜਾਂਦੀਆਂ ਤਾਂ ਅਸੀਂ ਜਿਹੜਾ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਤੇ ਸਰਬ ਭਾਰਤ ਨੌਜਵਾਨ ਸਭਾ ਦੀ ਮੀਟਿੰਗ ਕਰਕੇ ਤੇ ਜਿਹੜੀ ਫਿਰ ਵੱਡਾ ਐਕਸ਼ਨ ਜਿਹੜਾ ਹੈ ਇੱਥੋਂ ਦਾ ਜਿਹੜਾ ਵਿਧਾਇਕ ਨਰਿੰਦਰਪਾਲ ਸੋਨਾ ਤੇ ਡੀਸੀ ਮੈਡਮ ਦੇ ਖਿਲਾਫ ਲਵਾਂਗੇ, ਕਿਉਂਕਿ ਪਹਿਲੇ ਵੀ ਇਹਨਾਂ ਨੇ ਇਸ ਤਰ੍ਹਾਂ ਦੀਆਂ ਕੋਝੀਆਂ ਚਾਲਾਂ ਚੱਲੀਆਂ ਨੇ, ਪਰ ਜਿਹੜੇ ਮਾਨਵਤਾ ਨੂੰ ਪਿਆਰ ਕਰਨ ਵਾਲੇ ਲੋਕ ਹੈ ਉਹਨਾਂ ਨੇ ਇਹਨਾਂ ਦੀਆਂ ਕਾਮਯਾਬ ਨਹੀਂ ਹੋਣ ਦਿੱਤਾ। ਹੁਣ ਜਿਹੜਾ ਹੈ ਮੁੜ ਉਹ ਸਾਡੇ ਜਿਹੜੇ ਬੱਚਿਆਂ ਦਾ ਭਵਿੱਖ ਹੈ ਉਹਨੂੰ ਖਤਮ ਕਰਨ ਜਾ ਰਹੇ ਨੇ। ਤਾਂ ਪਹਿਲੇ ਸਾਡੇ ਜਿਹੜੇ ਮਹਾਨ ਸ਼ਹੀਦ, ਜਿਵੇਂ ਅੱਜ ਛੋਟੇ ਸਾਹਿਬਜ਼ਾਦਿਆਂ ਦੇ ਦਿਨ ਚੱਲ ਰਹੇ ਨੇ, ਤਾਂ ਉਹਨਾਂ ਨੇ ਕਿੱਡੀਆਂ ਵੱਡੀਆਂ ਕੁਰਬਾਨੀਆਂ ਕਰਕੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਹੈ, ਪਰ ਫਿਰ ਸਾਡੇ ਤੇ ਉਸ ਤਰ੍ਹਾਂ ਦੇ ਜ਼ੁਲਮ ਹੋਣ ਲੱਗੇ ਨੇ, ਕਿਉਂਕਿ ਸਾਡੀਆਂ ਜਿਹੜੇ ਸਰਕਾਰੀ ਸਥਾਨ ਨੇ ਜੇ ਉਹਨਾਂ ਤੇ ਹੀ ਜਿਹੜੀਆਂ ਚੁਣੀਆਂ ਹੋਈਆਂ ਸਰਕਾਰਾਂ ਨੇ ਉਹ ਅੱਖ ਰੱਖ ਲੈਣਗੀਆਂ, ਉਹਨਾਂ ਨੂੰ ਦੱਬਣ ਦੀ ਕੋਸ਼ਿਸ਼ ਕਰਨਗੀਆਂ, ਕਿਉਂਕਿ ਸਾਡਾ ਜਿਹੜਾ ਇਹ ਮੂਲ ਮੂਲ ਲੜਾਈ ਹੈ, ਇਹ ਸਾਡਾ ਜਿਹੜਾ ਸਾਰਿਆਂ ਦਾ ਸਾਂਝਾ ਫਰੰਟ ਹੈ। ਸਾਡੀ ਮੰਗ ਹੈ ਕਿ ਜਿਹੜੀ ਇਹ ਤੁਰੰਤ ਜਿਹੜਾ ਇਹ ਇੱਟਾਂ ਚੱਕੀਆਂ।
Pal Singh, fitter instructor, government I T fitter instructor.
Lal Singh ji, ਅੱਜ ਕੀ ਵਾਕਿਆ ਹੋਇਆ ਇੱਥੇ?
ਇਹ ਸਰ ਮ, ਸਾਡੇ ਜਦੋਂ ਕੋਈ ਇੱਥੇ ਬੱਚੇ ਪੜ੍ਹ ਕੇ ਇੱਕ ਸੌ ਪਝੱਤਰ ਜਿਹੜੇ ਨੇ ਲਾਈਨਮੈਨ ਲੱਗੇ ਆ, ਜਦੋਂ ਕਿ ਸਾਡੇ ਬੱਚੇ ਕੋਈ ਫੀਸਾਂ ਨਹੀਂ ਭਰ ਸਕਦੇ। ਇਹ ਬਾਰ-ਬਾਰ ਕੋਸ਼ਿਸ਼ ਹੋ ਰਹੀ ਹੈ ਸਾਡੇ ਬੱਚਿਆਂ ਦਾ ਭਵਿੱਖ ਖਰਾਬ ਕਰਨ ਦੀ। ਅੱਗੇ ਪਹਿਲਾਂ ਵੀ ਕੁਝ ਪੋਲੀਟੀਕਲ ਬੰਦਿਆਂ ਵੱਲੋਂ ਕਬਜ਼ੇ ਕਰਵਾਏ ਗਏ, ਹੁਣ ਫਿਰ ਦੁਬਾਰਾ ਕਰਵਾਇਆ ਗਿਆ। ਅੱਜ ਲਗਭਗ ਤਿੰਨ ਦੋ ਢਾਈ ਵਜੇ ਦੀ ਗੱਲ ਹੈ, ਜਦੋਂ ਇਹ ਦੋ ਟਰਾਲੀਆਂ ਇੱਟਾਂ ਦੀ ਆਉਂਦੀਆਂ ਤਾਂ ਇੱਟਾਂ ਉਤਾਰ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਹ ਕਿਸੇ ਹੱਦ 'ਚ ਵੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਔਰ ਇਹਦੇ ਵਿੱਚ ਕੁਝ ਪੋਲੀਟੀਕਲੀ ਬੰਦਿਆਂ ਦਾ ਰੋਲ ਹੈ। ਹੁਣ ਸਾਨੂੰ ਕਨਫਰਮ ਨਹੀਂ ਹੈ ਕਿਹੜੇ ਹੈ, ਲੇਕਿਨ ਪੋਲੀਟੀਕਲੀ ਸ਼ਾਇਦ ਤੋਂ ਬਿਨਾਂ ਇਹ ਕੰਮ ਨਹੀਂ ਹੋ ਰਿਹਾ। ਅਸੀਂ ਚਾਹੁੰਦੇ ਹਾਂ ਵੀ ਜਿਹੜੇ ਸਾਡੇ ਬੱਚੇ ਪੜ੍ਹ ਕੇ ਵੱਡੇ ਵੱਡੇ ਅਹੁਦਿਆਂ ਤੇ ਪਹੁੰਚੇ ਹਨ ਔਰ ਲਗਭਗ ਇੱਕ ਸੌ ਪਝੱਤਰ ਗਵਰਨਮੈਂਟ IT ਦੇ ਇੱਕ ਸੌ ਪਝੱਤਰ ਜਿਹੜੇ ਸਟੂਡੈਂਟ ਨੇ ਉਹ ਲਾਈਨਮੈਨ ਬਣੇ ਹਨ ਜੇ ਹੁਣ ਜਿਹੜੀ ਭਰਤੀ ਹੋਈ ਹੈ ਦੀ। ਜਿਹੜਾ ਏਰੀਆ ਪਹਿਲਾਂ ਹੀ ਬੈਕਵਰਡ ਆ, ਫੀਸ ਅਸੀਂ ਪਹਿਲਾਂ ਨਹੀਂ ਭਰ ਸਕਦੇ, ਤਾਂ ਕਿਰਪਾ ਕਰਕੇ ਜਿਹੜਾ ਵੀ ਇਹ ਕੋਈ ਸਾਜ਼ਿਸ਼ ਕਰਤਾ ਹੈ ਉਹ ਇਹਨੂੰ ਉਹਨੂੰ ਹਟਾਇਆ ਜਾਵੇ ਤੇ ਉਹਦੇ ਉਹਦੇ ਵਿਰੁੱਧ ਕਾਰਵਾਈ ਕੀਤੀ ਜਾਵੇ।
ਇਹ ਰੁਕਿਆ ਕਿਵੇਂ ਅੱਜ? ਕਿਵੇਂ ਅੱਜ ਕਿਵੇਂ ਰੁਕਿਆ ਫਿਰ ਇਹ?
ਅੱਜ ਅਸੀਂ ਜਿਹੜੀ ਦੋ ਸਟੂ ਯੂਨੀਅਨ ਨੇ ਇਹਨਾਂ ਨੂੰ ਬੁਲਾਇਆ ਸੀਗਾ। ਇਹਨਾਂ ਨੇ ਪਹਿਲਾਂ ਵੀ ਸਾਡਾ ਬਹੁਤ ਸਹਿਯੋਗ ਕਰਿਆ, ਹੁਣ ਵੀ ਬਹੁਤ ਸਹਿਯੋਗ ਕਰਿਆ ਇਹਦਾ।
ਠੀਕ ਹੈ, ਪੁਲਿਸ ਪ੍ਰਸ਼ਾਸਨ ਨੂੰ ਕੋਈ ਦਿੱਤੀ ਹੈ ਸੂਚਨਾ ਇਸ ਬਾਰੇ?
ਹਾਂ, ਉਹਨੂੰ ਅਸੀਂ ਹੁਣ ਪੱਤਰ ਲਿਖ ਕੇ ਉਹਨਾਂ ਨੂੰ ਸਬਮਿਟ ਕਰਵਾ ਦਿੰਦੇ।
ਪੁਲਿਸ ਵੀ ਮੌਕੇ ਤੇ ਆਈ ਸੀਗੀ?
ਪੁਲਿਸ ਆਈ ਸੀ, ਉਹਨਾਂ ਨੇ ਜਿਹੜੇ ਇੱਟਾਂ ਸੱਟ ਕੇ ਗਏ ਆ, ਇਹਦੇ ਜਿਹੜੇ ਕੈਂਡੀਡੇਟ ਉਹ ਨਹੀਂ ਪਕੜੇ ਗਏ, ਜਿਹੜੇ ਇੱਟਾਂ ਸੱਟ ਕੇ ਟਰਾਲੀਆਂ ਵਾਲੇ ਸੀ ਉਹਨਾਂ ਨੂੰ ਪੁਲਿਸ ਨੇ ਇੱਕ ਵਾਰ ਅਰੈਸਟ ਕਰ ਲਿਆ।
ਹਾਂਜੀ,
ਜੇ ਇਹਨਾਂ ਦੇ ਵਿਰੁੱਧ ਕੋਈ ਕਾਰਵਾਈ ਨਹੀਂ ਹੋਵੇਗੀ, ਕਿਉਂਕਿ ਬਾਰ-ਬਾਰ ਇਹ ਜਿਹੜੀ ਗੋਝੀ ਹਰਕਤ ਹੈ ਹੋ ਰਹੀ ਹੈ, ਅਸੀਂ ਇਹਦੇ 'ਚ ਕਨਫਿਊਜ਼ ਨਹੀਂ ਹੋਣਾ ਚਾਹੁੰਦੇ।
ਠੀਕ।
ਇਹ ਜਦੋਂ ਵੀ ਕੰਮ ਹੁੰਦਾ, ਇਹ ਛੁੱਟੀ ਵਾਲੇ ਦਿਨ ਹੀ ਹੁੰਦਾ ਇਹਦਾ।
ਸਰਕਾਰੀ ਆਈਟੀਆਈ ਤੇ ਕੁਝ ਸਮਾਂ ਚਾਰ ਪੰਜ ਮਹੀਨੇ ਬੀਤ ਗਏ ਹੈ। ਪਹਿਲਾਂ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਉਦੋਂ ਵੀ ਸਰਵ ਭਾਰਤ ਨੌਜਵਾਨ ਸਭਾ ਅਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਔਰ ਨਾਲ ਦੀ ਨਾਲ ਜਿਹੜਾ ਆਈਟੀਆਈ ਦੇ ਸਾਡਾ ਜਿਹੜਾ ਸਟਾਫ ਹੈ, ਇੱਥੋਂ ਦੇ ਜਿਹੜੇ ਸਟੂਡੈਂਟ ਹੈ, ਉਹਨਾਂ ਨੇ ਸਾਡੇ ਧਿਆਨ ਵਿੱਚ ਲਿਆ ਕੇ ਜਦੋਂ ਇਹ ਕਹਿੰਦੇ ਕਿ ਇਹ ਸਾਰੀ ਜਿਹੜੀ ਆਈਟੀਆਈ ਦੇ ਅੱਗੇ ਔਰ ਆਈਟੀਆਈ ਦੇ ਪਿਛਲੇ ਪਾਸੇ ਦਸ ਪੰਦਰਾਂ ਫੁੱਟ ਪਿਛਲੇ ਪਾਸੇ ਔਰ ਇਹ ਜਿਹੜੀ ਜਗ੍ਹਾ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੁਝ ਧਿਰਾਂ ਕਰ ਰਹੀਆਂ, ਔਰ ਉਹ ਸਾਨੂੰ ਪਤਾ ਲੱਗਿਆ ਕਿ ਉਹ ਸਰਕਾਰ ਦੀ ਧਿਰ ਹੈ। ਆਮ ਆਦਮੀ ਪਾਰਟੀ ਦੀ ਸ਼ਹਿ ਤੇ ਸਰਕਾਰੀ ਆਈਟੀਆਈ ਤੇ ਪਬਲਿਕ ਪ੍ਰਾਪਰਟੀ ਤੇ ਧਰਨਾ ਜਿਹੜਾ ਕਬਜ਼ਾ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਉਹ ਅਸੀਂ ਸਰਵ ਭਾਰਤ ਨੌਜਵਾਨ ਸਭਾ ਤੇ ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਕਿਸੇ ਵੀ ਕੀਮਤ ਤੇ ਧਰਨਾ ਅਸੀਂ ਇਹ ਇਹਨਾਂ ਨੂੰ ਜਿਹੜਾ ਕਬਜ਼ਾ ਨਹੀਂ ਹੋਣ ਦਿਆਂਗੇ, ਔਰ ਸਾਨੂੰ ਕਿਸੇ ਵੀ ਕੀਮਤ ਤੱਕ ਜਿਹੜਾ ਧਰਨਾ ਪ੍ਰਦਰਸ਼ਨ ਕਰਨਾ ਪਿਆ ਉਹ ਅਸੀਂ ਕਰਾਂਗੇ। ਔਰ ਨਾਲ ਦੀ ਨਾਲ ਦੱਸਣਾ ਚਾਹੁੰਦੇ ਆ, ਅੱਜ ਸਾਡੇ ਜਿਹੜੇ ਸਾਡੇ ਜਿਹੜੇ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਨ ਹੈ, ਔਰ ਉਸ ਸ਼ਹੀਦੀ ਦਿਨ ਦਾ ਜਿਵੇਂ ਇਹਨਾਂ ਨੇ ਪਹਿਲੇ ਉਦੋਂ ਵੀ ਸਰਕਾਰੀ ਛੁੱਟੀ ਸੀ, ਸਰਕਾਰੀ ਛੁੱਟੀ ਦੇ ਵਿੱਚ ਇੱਟਾਂ ਸੁੱਟਤੀਆਂ, ਰੇਤਾ ਸੁੱਟਤਾ, ਔਰ ਲੰਬਾ ਸਮਾਂ ਸੱਤ ਅੱਠ ਦਿਨ ਘੱਟੋ ਘੱਟ ਲੱਗੇ ਸੀ ਉਦੋਂ ਕਬਜ਼ਾ ਛੁਡਵਾਉਣ ਵਿੱਚ। ਔਰ ਹੁਣ ਉਹਨਾਂ ਨੇ ਫਿਰ ਇਹ ਗਲਤੀ ਕੀਤੀ ਹੈ, ਗੁਸਤਾਖੀ ਕਰ ਰਹੇ ਹੈ। ਔਰ ਅਸੀਂ ਕਹਿਣਾ ਚਾਹੁੰਦੇ ਆ ਕਿ ਘੱਟੋ ਘੱਟ ਅੱਜ ਦਾ ਦਿਨ ਤਾਂ ਤੁਸੀਂ ਨਾ ਵਰਤਦੇ। ਸਾਡੇ ਜਿਹੜੇ
ਅੱਜ ਅੱਜ ਕੀ ਹੋਇਆ ਜੀ ਅੱਜ ਦੀ ਘਟਨਾ?
ਅੱਜ ਜਿਹੜੇ ਇੱਟਾਂ ਸੁੱਟ ਕੇ ਗਏ ਤੁਹਾਡੇ ਸਾਹਮਣੇ ਪਈਆਂ, ਔਰ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ, ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ, ਡੀਸੀ ਮੈਡਮ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਇਹਦੀ ਤਹਿ ਤੱਕ ਇਨਕੁਆਇਰੀ ਕਰਾ ਕੇ ਔਰ ਇੱਟਾਂ ਸੁੱਟਣ ਵਾਲੇ ਜਿਹੜੇ ਕਬਜ਼ਾ ਕਰਨ ਵਾਲੇ ਆ ਉਹਨਾਂ ਦੇ ਖਿਲਾਫ ਚੋਰੀ ਦਾ ਜਿਹੜਾ ਲੁੱਟ ਖੋਹ ਦਾ, ਇਹ ਜਿਹੜਾ ਕਬਜ਼ਾ ਕਰਨ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ ਔਰ ਜੇ ਨਹੀਂ ਕਰਨਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਰਵ ਭਾਰਤ ਨੌਜਵਾਨ ਸਭਾ, ਆਲ ਇੰਡੀਆ ਸਟੂਡੈਂਟ ਫੈਡਰੇਸ਼ਨ ਅਤੇ ਭਰਾਤਰੀ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਸਾਰੇ ਲੋਕਾਂ ਨੂੰ ਨਾਲ ਲੈ ਕੇ ਇੱਕ ਵੱਡਾ ਪ੍ਰਦਰਸ਼ਨ ਕਰਾਂਗੇ ਔਰ ਡੀਸੀ ਮੈਡਮ ਨੂੰ ਵੀ ਦੱਸਾਂਗੇ ਕਿ ਮੈਡਮ ਜੀ, ਇਹ ਵਾਰ-ਵਾਰ ਕਬਜ਼ਾ ਇਸ ਤਰ੍ਹਾਂ ਕਰਨਾ ਇਹ ਠੀਕ ਨਹੀਂ ਹੈ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਨੂੰ ਕਿ ਤੁਰੰਤ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਵੇ।